ਲੋ ਕਿਸਾਨਾਂ ਲਈ ਆ ਗਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ, ਕਿਸਾਨ ਮਾਰਨਗੇ ਪੁੱਠੀਆਂ ਛਾਲਾਂ। ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੈਬਨਿਟ ਮੰਤਰੀ ਕਟਾਰੂਚੱਕ ਦੇ ਵੱਲੋਂ ਕਿਸਾਨਾਂ ਨੂੰ ਖੁਸ਼ੀ ਦੀ ਖਬਰ ਸੁਣਾ ਦਿੱਤੀ ਗਈ ਆ। ਮੰਡੀਆਂ ਦੇ ਵਿੱਚ ਕਣਕ ਪਹੁੰਚ ਰਹੀ ਆ, ਪਰ ਕਣਕ ਪਹੁੰਚਦੇ ਹੀ ਉਧਰ ਵੱਡੀ ਖੁਸ਼ੀ ਦੀ ਖਬਰ ਕਿਸਾਨਾਂ ਨੂੰ ਸੁਣਾ ਦਿੱਤੀ ਆ। ਜੋ ਕਿਸਾਨ ਅੱਗੇ ਪਲਾਨਿੰਗਾਂ ਬਣਾ ਰਹੇ ਨੇ, ਉਹ ਵੀ ਸੋਚਣ ਨੂੰ ਮਜਬੂਰ ਹੋ ਜਾਣਗੇ ਕਿ ਇਹ ਆਖਰ ਹੋ ਕਿਵੇਂ ਗਿਆ। ਤਾਂ ਵੱਡੀ ਖੁਸ਼ੀ ਦੀ ਖਬਰ ਕਿਸਾਨਾਂ ਦੇ ਲਈ ਆ। ਆਖਰ ਕੀ ਖੁਸ਼ੀ ਦੀ ਖਬਰ ਹੈ, ਪੂਰੀ ਗੱਲਬਾਤ ਤੁਹਾਨੂੰ
ਪੱਤਰਕਾਰ ਸਾਥੀ ਆਏ ਨੇ, ਇਲੈਕਟ੍ਰੋਨਿਕ ਮੀਡੀਆ ਵਾਲੇ, ਪ੍ਰਿੰਟ ਮੀਡੀਆ ਵਾਲੇ, ਸੋਸ਼ਲ ਮੀਡੀਆ ਵਾਲੇ, ਜੀ ਆਇਆਂ ਨੂੰ। ਤੁਸੀਂ ਇੱਕ ਵਾਰ ਫੇਰ ਅਨਾਜ ਭਵਨ ਦੇ ਵਿਹੜੇ 'ਚ ਆਏ ਹੋ। ਸੋ ਬੇਸਿਕਲੀ ਤਾਂ ਪੰਜਾਬ ਦੇ ਅੰਦਰ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਹੈ, ਉਹ 1 ਅਪ੍ਰੈਲ ਤੋਂ ਸ਼ੁਰੂ ਹੈ ਔਰ ਡੇ ਬਾਈ ਡੇ ਕਣਕ ਦੀ ਖਰੀਦ ਦਾ ਜਿਹੜਾ ਸੀਜ਼ਨ ਹੈ, ਉਹ ਪੀਕ ਤੇ ਜਾ ਰਿਹਾ। ਸੋ ਜਿਹੜੀਆਂ ਉਮੀਦਾਂ ਨੇ, ਜਿਹੜੀਆਂ ਫੀਡਬੈਕ ਨੇ ਸਮੁੱਚੇ ਪੰਜਾਬ ਦੇ ਵਿੱਚੋਂ ਕਿ ਇਸ ਵਾਰ ਬੰਪਰ ਫਸਲ ਜਿਹੜੀ ਪੰਜਾਬ ਦੇ ਵਿੱਚ ਮੰਡੀਆਂ 'ਚ ਆ ਰਹੀ ਹੈ, ਦਾਣਾ ਬਹੁਤ ਸਾਫ਼ ਸੁਥਰਾ। ਸੋ ਇਹ ਜਿਹੜੀ ਬੰਪਰ ਫਸਲ ਹੈ, ਇਹ ਸਾਡੀਆਂ ਉਮੀਦਾਂ ਨਾਲੋਂ ਜ਼ਿਆਦਾ ਆਵੇ, ਇਹ ਸਾਡੀਆਂ ਖੁਆਇਸ਼ਾਂ ਤੇ ਹੈ ਹੀ ਨੇ, ਪਰ ਇਹਦਾ ਜਿੱਥੇ ਪੰਜਾਬ ਦੇ ਕਿਸਾਨ ਨੂੰ ਆਰਥਿਕ ਲਾਭ ਮਿਲੇਗਾ, ਉਹਦੇ ਨਾਲ ਦੀ ਨਾਲ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਵੀ ਜਿਹੜਾ ਇੱਕ ਐਕਸਟਰਾ ਵਾਧਾ ਹੋਣਾ। ਸੋ ਇਹ ਵੀ ਇੱਕ ਬੜੀ ਅੱਛੀ ਫੀਡਬੈਕ ਪੰਜਾਬ ਚੋਂ ਆ ਰਹੀ ਹੈ। ਸੋ ਮੋਟੇ ਤੌਰ ਤੇ ਪੰਜਾਬ ਦੇ ਅੰਦਰ ਜਿਹੜਾ ਪੈਡੀ ਔਰ ਵੀਟ ਦਾ ਸੀਜ਼ਨ ਹੁੰਦਾ ਹੈ, ਬੜਾ ਬਿਗੇਸਟ ਮੂਵਮੈਂਟ ਪੰਜਾਬ 'ਚ ਹੁੰਦੀ ਹੈ। ਸੋ ਇਸ ਸੀਜ਼ਨ ਦੇ ਦੌਰਾਨ ਇਸ ਵਾਰ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਵੱਲੋਂ ਟਾਰਗੇਟ ਮਿਲਿਆ, ਉਹ 124 ਲੱਖ ਐਮਟੀ ਦਾ ਮਿਲਿਆ। ਸੋ ਉਹਦੇ ਲਈ ਜਿਹੜੀ ਸੀਸੀਐਲ ਹੈ, ਆਰਬੀਆਈ ਵੱਲੋਂ ਸਾਨੂੰ 28,894 ਕਰੋੜ ਰੁਪਈਆ ਉਹ ਵੀ ਆ ਚੁੱਕਿਆ। ਸੋ 1864,
ਸਰ, ਦੁਬਾਰਾ ਗੱਲ ਕਰੀਏ।
28,894 ਕਰੋੜ ਰੁਪਈਆ ਜਿਹੜਾ ਸੀਸੀਐਲ ਦੇ ਰੂਪ 'ਚ ਸਾਨੂੰ ਮਿਲ ਚੁੱਕਿਆ ਆਰਬੀਆਈ ਵੱਲੋਂ। ਸੋ ਪੰਜਾਬ ਦੀ ਮੰਡੀਆਂ ਦੇ ਵਿੱਚ ਅੰਦਾਜ਼ਨ 8 ਲੱਖ ਦੇ ਕਰੀਬ ਕਿਸਾਨ ਜਿਹੜਾ ਉਹ ਆਪਣੀ ਫਸਲ ਲੈ ਕੇ ਆਊਗਾ। ਸੋ ਉਹਦੇ ਲਈ ਅਸੀਂ 1864 ਜਿਹੜੇ ਖਰੀਦ ਕੇਂਦਰ ਨੇ, ਭਾਵ ਮੰਡੀਆਂ ਨੇ, ਉਹ ਬਣਾਈਆਂ ਨੇ। ਸੋ ਇਸ ਤੋਂ ਇਲਾਵਾ 800 ਦੇ ਕਰੀਬ ਸਾਡੇ ਕੋਲ ਆਰਜੀ ਮੰਡੀਆਂ ਦਾ ਪ੍ਰਬੰਧ ਅਸੀਂ ਕੀਤਾ, ਕਿਤੇ ਲੋੜ ਪੈ ਜਾਵੇ ਤਾਂ ਉਹ ਵੀ ਵਰਕਿੰਗ ਚ ਲੈ ਕੇ ਆਪਾਂ ਆਉਣੀਆਂ ਨੇ। ਸੋ ਮੋਟੇ ਤੌਰ ਤੇ ਜਿਹੜਾ 2425 ਰੁਪਏ ਐਮਐਸਪੀ ਹੈ, ਉਹਦੇ ਉੱਤੇ 24 ਘੰਟਿਆਂ ਦੇ ਵਿੱਚ ਵਿੱਚ ਪੰਜਾਬ ਦੇ ਕਿਸਾਨ ਦੀ ਖਰੀਦੀ ਹੋਈ ਫਸਲ ਨੂੰ ਅਸੀਂ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਆਦੇਸ਼ ਹੈ ਕਿ 24 ਘੰਟੇ ਦੇ ਵਿੱਚ ਵਿੱਚ ਪੇਮੈਂਟ ਪਾਈ ਜਾਵੇ। ਸੋ ਲਗਾਤਾਰ ਪ੍ਰਬੰਧ ਜਿਹੜੇ ਪੰਜਾਬ 'ਚ ਕੀਤੇ ਆ, ਉਹਦੇ ਲਈ ਗਰਾਸ ਰੂਟ ਤੱਕ ਉਹਦੀ ਫੀਡਬੈਕ ਲੈਣ ਦੇ ਲਈ ਅਸੀਂ ਮੰਡੀਆਂ 'ਚ ਜਾ ਰਹੇ ਹਾਂ। ਅੱਜ ਵੀ ਮੈਂ ਦੋ ਡਿਸਟ੍ਰਿਕਟ ਦੇ ਅੰਦਰ ਦੋ ਥਾਵਾਂ ਤੇ ਗਿਆ। ਸੋ ਇਹ ਸਾਡੀ ਜਿਹੜੀ ਪ੍ਰੋਕਿਉਰਮੈਂਟ ਹੈ, ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ 4,16,000 ਜਿਹੜੀ ਕਣਕ ਹੈ ਉਹਦੀ ਆਮਦ ਹੋਈ ਹੈ, 4,16,000 MT। ਸੋ ਚੰਗੀ ਗੱਲ ਇਹ ਹੈ ਕਿ ਅਸੀਂ 3,22,000 MT ਉਹ ਖਰੀਦ ਚੁੱਕੇ ਹਾਂ ਔਰ 151 ਕਰੋੜ ਰੁਪਏ ਜਿਹੜੇ ਕਿਸਾਨ ਦੀ ਖਰੀਦੀ ਹੋਈ ਜਿਣਸ ਦੇ ਬਣਦੇ ਆ, 151 ਕਰੋੜ ਰੁਪਏ, ਉਹਦੀ ਅਸੀਂ ਅਦਾਇਗੀ ਵੀ ਕਿਸਾਨ ਨੂੰ ਜਿਹੜੀ 24 ਘੰਟੇ ਦੇ ਵਿੱਚ ਵਿੱਚ ਕਰ ਚੁੱਕੇ ਹਾਂ। ਤੇ ਇਹ ਜਿਹੜਾ ਅੱਜ ਤੱਕ ਦਾ ਜਿਹੜਾ ਮਤਲਬ ਸਾਡਾ ਪ੍ਰੋਕਿਉਰਮੈਂਟ ਦਾ ਸਫ਼ਰ ਹੈ। ਸੋ ਅੱਜ ਜਿਹੜੀ ਵਿਸ਼ੇਸ਼ ਗੱਲ ਦੇ ਲਈ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਵੈਸੇ ਤਾਂ ਮਾਨ ਸਾਹਿਬ ਦੀ ਸਰਕਾਰ ਜਿਹੜੀਆਂ ਫੈਕਲਟੀਜ਼ ਸਾਡੀਆਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਨੇ, ਉਹ ਉਹਨਾਂ ਨੂੰ ਟਾਈਮ ਟਾਈਮ ਦੇ ਉੱਤੇ ਅਸੀਂ ਕਈ ਨਿਆਮਤਾਂ ਦਿੰਦੇ ਰਹਿੰਦੇ ਹਾਂ, ਉਹਨਾਂ ਦੇ ਮਸਲੇ ਹੱਲ ਕਰਦੇ ਰਹੀਦਾ, ਚਾਹੇ ਉਹ ਸਾਡੇ ਡਿਪੂ ਹੋਲਡਰ ਹੋਣ, ਚਾਹੇ ਸਾਡੇ ਆੜ੍ਹਤੀ ਹੋਣ, ਚਾਹੇ ਸਾਡੇ ਕਿਸਾਨ ਹੋਣ ਜਾਂ ਮਜ਼ਦੂਰ ਹੋਣ। ਤੋ ਜਿਹੜੇ ਵੱਖ-ਵੱਖ ਥੱਲੇ ਡਿਮਾਂਡਾਂ ਜਿਹੜੀਆਂ ਵੱਖ-ਵੱਖ ਧਿਰਾਂ ਵੱਲੋਂ ਆਉਂਦੀਆਂ ਨੇ, ਉਹਦੇ ਉੱਤੇ ਖੁੱਲ੍ਹੇ ਮਨ ਦੇ ਨਾਲ ਮਾਨ ਸਾਹਿਬ ਸਦਾ ਹੀ ਉਹਨਾਂ ਦੀ ਭਰਪਾਈ ਵੀ ਕਰਦੇ ਆ, ਉਹਨਾਂ ਦੇ ਨਾਲ ਵੀ ਖੜਦੇ ਆ। ਸੋ ਅੱਜ ਇੱਕ ਰੋਸ਼ਨ ਫੈਸਲਾ ਜਿਹੜਾ ਮਤਲਬ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਚ ਲਿਆ ਗਿਆ, ਉਹ ਇਹ ਆ ਕਿ ਜਿਹੜੇ ਮੰਡੀਆਂ ਦੇ ਅੰਦਰ ਮਜ਼ਦੂਰ ਨੇ ਲੋਡਿੰਗ ਵਾਲੇ, ਜਿਨ੍ਹਾਂ ਨੇ ਉਹ ਬੋਰੀਆਂ ਕਣਕ ਦੀਆਂ ਚੱਕ ਕੇ ਆਪਣੇ ਪਿੰਡੇ ਤੇ, ਆਪਣੇ ਸਿਰ ਦੇ ਉੱਤੇ ਜਿਹੜੀਆਂ ਨੇ ਉਹ ਟਰੱਕਾਂ 'ਚ ਲੱਦਣੀਆਂ ਹੁੰਦੀਆਂ ਆ, ਤੇ ਇਹਨਾਂ ਦੀ ਬਾਰ-ਬਾਰ ਡਿਮਾਂਡ ਆਉਂਦੀ ਰਹੀ ਹੈ ਕਿ ਸਾਡੇ ਰੇਟ ਰਿਵਾਈਜ਼ ਕਰੋ। ਸੋ ਇੱਕ ਸਾਲ ਪਹਿਲੋਂ ਜਦੋਂ ਕਣਕ ਦਾ ਸੀਜ਼ਨ ਸੀਗਾ ਸਾਡੇ ਪੰਜਾਬ ਦੇ ਅੰਦਰ, ਤਾਂ ਉਸ ਵੇਲੇ ਇਹਨਾਂ ਦੀ 1 ਰੁਪਏ 80 ਪੈਸੇ ਪਰ ਬੋਰੀ ਇਹਨਾਂ ਨੂੰ ਜਿਹੜੀ ਮਿਲਦੀ ਸੀਗੀ, 1 ਰੁਪਏ 80 ਪੈਸੇ ਪਰ ਬੋਰੀ। ਸੋ ਜਦੋਂ ਪੈਡੀ ਦਾ ਸੀਜ਼ਨ ਆਇਆ ਪਿਛਲੇ ਸਾਲ, ਜਿਹੜਾ ਲੰਘਿਆ ਸੀਜ਼ਨ ਹੈ, ਉਹਦੇ ਅੰਦਰ ਅਸੀਂ 41 ਪੈਸੇ ਇਹਨਾਂ ਦਾ ਵਾਧਾ ਕੀਤਾ ਸੀਗਾ। ਸੋ ਇਹ ਰੇਟ 1 ਰੁਪਏ 80 ਪੈਸੇ ਤੋਂ ਵੱਧ ਕੇ 2 ਰੁਪਏ 21 ਪੈਸੇ ਹੋਇਆ। ਸੋ ਇਸ ਵਾਰ 2 ਰੁਪਏ 24 ਪੈਸੇ। ਸੋ ਇਸ ਵਾਰ ਫਿਰ ਦੁਬਾਰਾ ਉਹਨਾਂ ਦੀ ਡਿਮਾਂਡ ਜਿਹੜੀ ਆਈ ਸੀਗੀ ਵੀ ਸਾਡਾ, ਕਿਉਂਕਿ ਮਹਿੰਗਾਈ ਵਧੀ ਆ, ਕਈ ਤਰ੍ਹਾਂ ਦੇ ਉਹਨਾਂ ਦੇ ਖਰਚਿਆਂ 'ਚ ਵੀ ਇਜ਼ਾਫਾ ਹੁੰਦਾ, ਸੋ ਉਹਨਾਂ ਦੀ ਜਿਹੜੀ ਆ ਮੰਗ ਨੂੰ ਦੁਬਾਰਾ ਪ੍ਰਵਾਨ ਕਰਦੇ ਹੋਏ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਉਹਦੇ ਅੰਦਰ ਫਿਰ ਦੁਬਾਰਾ 43 ਪੈਸੇ ਦਾ ਵਾਧਾ ਕੀਤਾ। ਸੋ ਹੁਣ ਜਿਹੜਾ ਇਹਨਾਂ ਦਾ ਰੇਟ ਹੈ, ਉਹ 2 ਰੁਪਏ 64 ਪੈਸੇ ਪਰ ਬੋਰੀ ਜਿਹੜਾ ਉਹਨਾਂ ਨੂੰ ਮਿਲਿਆ ਕਰੂਗਾ। ਸੋ ਇਸ ਤਰ੍ਹਾਂ ਇੱਕ ਸਾਲ ਦੇ ਵਿੱਚ ਇਹ 84 ਪੈਸੇ ਪਰ ਬੋਰੀ ਜਿਹੜਾ ਇਹ ਵਾਧਾ ਕੀਤਾ ਗਿਆ। ਸੋ ਲਗਭਗ 10 ਕਰੋੜ ਤੋਂ ਉੱਪਰ, 10 ਕਰੋੜ ਰੁਪਏ ਤੋਂ ਉੱਪਰ ਜਿਹੜਾ ਉਹ ਮਜ਼ਦੂਰਾਂ ਨੂੰ ਇਸ ਗੱਲ ਦਾ ਮਤਲਬ ਜਿਹੜਾ ਉਹ ਲਾਭ ਹੋਣਾ। ਸੋ ਲਗਾਤਾਰ ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਅੰਦਾਜ਼ਨ ਹੈ, 1,25,000 GMT ਅੰਦਾਜ਼ੇ ਦੇ ਤੌਰ ਤੇ ਪੰਜਾਬ ਦੇ ਵਿੱਚ ਕਣਕ ਆਂਦੀ ਹੈ, ਤਾਂ ਉਹਦਾ 25 ਕਰੋੜ ਬੋਰੀਆਂ ਬਣਦੀਆਂ ਨੇ। ਸੋ 25 ਕਰੋੜ ਬੋਰੀਆਂ ਦਾ ਮਤਲਬ ਇਹ ਆ ਵੀ 10 ਕਰੋੜ ਤੋਂ ਉੱਪਰ ਦਾ ਲਾਭ ਜਿਹੜਾ ਉਹ ਪੰਜਾਬ ਦੇ ਮਜ਼ਦੂਰਾਂ ਨੂੰ, ਜਿਹੜੇ ਮੰਡੀ ਦੇ ਮਜ਼ਦੂਰ ਨੇ, ਜਿਹੜੇ ਢੁਆਈ ਦਾ ਕੰਮ ਕਰਦੇ ਆ, ਤੁਸੀਂ ਦੇਖਦੇ ਹੋ ਵੀ ਉਹ ਗਰਮੀ ਸਰਦੀ ਦੇ ਅੰਦਰ ਵੱਡੀਆਂ ਉਮਰਾਂ ਦੇ ਵਿੱਚ ਵੀ ਬੜਾ ਕਠਿਨ ਕੰਮ ਕਰਦੇ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਮਜ਼ਦੂਰਾਂ ਦਾ ਸਵਾਲ ਹੋਵੇ, ਕਿਸਾਨਾਂ ਦਾ ਸਵਾਲ ਹੋਵੇ, ਮਾਨ ਸਾਹਿਬ ਦੀ ਸਰਕਾਰ ਟਾਈਮ ਟਾਈਮ ਦੇ ਉੱਤੇ ਉਹਨਾਂ ਦੇ ਆਰਥਿਕ ਵਸੀਲਿਆਂ ਨੂੰ ਅਪ ਕਰਨ ਦੇ ਲਈ, ਉਹਨਾਂ ਨੂੰ ਆਰਥਿਕ ਲਾਭ ਦੇਣ ਦੇ ਲਈ ਉਹ ਲਗਾਤਾਰ ਕੋਈ ਨਾ ਕੋਈ ਫੈਸਲਾ ਕਰਦੇ ਰਹਿੰਦੀ ਹੈ। ਸੋ ਅਜੇ 4-5 ਮਹੀਨੇ ਪਹਿਲਾਂ ਹੀ ਅਸੀਂ ਜਿਹੜੇ ਪੰਜਾਬ ਦੇ ਡੀਪੂ ਹੋਲਡਰ ਨੇ, ਡੀਪੂ ਹੋਲਡਰਾਂ ਦੀ ਵੀ ਕਾਫੀ ਲੰਬੇ ਸਮੇਂ ਤੋਂ ਡਿਮਾਂਡ ਸੀਗੀ, ਤੇ ਮੇਰੇ ਖਿਆਲ 7-8 ਸਾਲ ਤੋਂ ਬਾਅਦ ਉਹਨਾਂ ਦੀ ਜਿਹੜੀ ਉਹ ਮਾਰਜਨ ਮਨੀ ਉਹਨਾਂ ਨੂੰ ਮਿਲਦੀ ਆ 50 ਰੁਪਏ, ਉਹ 50 ਰੁਪਏ ਤੋਂ ਵਧਾ ਕੇ ਪਰ ਕੁਇੰਟਲ 90 ਰੁਪਏ ਕੀਤੀ ਸੀਗੀ। ਸੋ ਅੰਦਾਜ਼ਨ 34 ਕਰੋੜ ਰੁਪਏ ਤੋਂ ਉੱਪਰ ਜਿਹੜਾ ਲਾਭ ਉਹ ਡੀਪੂ ਹੋਲਡਰਾਂ ਨੂੰ ਵੀ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਦਿੱਤਾ। ਸੋ ਅੱਜ ਜਿਹੜੇ ਮੁੱਖ ਤੌਰ ਤੇ ਦੋ ਗੱਲਾਂ ਦੇ ਉੱਤੇ ਮੈਂ, ਇੱਕ ਤਾਂ ਜਿਹੜਾ ਮਜ਼ਦੂਰਾਂ ਨੂੰ ਇਹਦਾ 10 ਕਰੋੜ ਰੁਪਏ ਦਾ ਫਾਇਦਾ ਹੋਣਾ, ਉਹਨਾਂ ਦੀ ਮੰਗ ਦੇ ਮੁਤਾਬਕ ਉਹਨਾਂ ਦੇ ਰੇਟ ਨੂੰ ਰਿਵਾਈਜ਼ ਕੀਤਾ ਗਿਆ ਤੇ ਨਾਲ ਦੀ ਨਾਲ ਜਿਹੜੀ ਪ੍ਰੋਕਿਉਰਮੈਂਟ ਦੀ ਪੰਜਾਬ ਦੇ ਅੰਦਰ ਸਥਿਤੀ ਆ, ਉਹ ਤੁਹਾਡੇ ਨਾਲ ਸ਼ੇਅਰ ਕੀਤੀ ਆ। ਤੇ ਇੱਕ ਅਪੀਲ ਮੈਂ ਪੰਜਾਬ ਦੇ ਕਿਸਾਨਾਂ ਨੂੰ ਜ਼ਰੂਰ ਕਰਨੀ ਚਾਹੁੰਦਾ ਕਿ ਕੱਲਾ ਕੱਲਾ ਦਾਣਾ ਤੁਹਾਡਾ ਮੰਡੀਆਂ 'ਚ ਚੱਕਾਂਗੇ। ਬੜੀਆਂ ਔਖੀਆਂ ਹਾਲਤਾਂ 'ਚ ਫਸਲਾਂ ਪਾਲੀਆਂ ਜਾਂਦੀਆਂ। ਅਸੀਂ ਉਸੇ ਹੀ ਫੀਲਡ 'ਚੋਂ ਆਏ ਹਾਂ ਜਿੱਥੇ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਰਲ ਕੇ ਇਹ ਬੜਾ ਕਠਿਨ ਤਪੱਸਿਆ ਕਰਕੇ ਅੰਨ ਪੈਦਾ ਕਰਦਾ ਔਰ ਜਦੋਂ ਮੰਡੀ 'ਚ ਆਂਦਾ ਤੇ ਸਾਡੀ ਡਿਊਟੀ ਆ ਔਰ ਮਾਨ ਸਾਹਿਬ ਦਾ ਆਦੇਸ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਮੰਡੀ ਦੇ ਵਿੱਚ ਕਿਸਾਨ ਨੂੰ ਜਾਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਜਿੰਨੀਆਂ ਵੀ ਫੈਕਲਟੀਜ਼ ਨੇ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਇਹਦੇ ਲਈ ਅਸੀਂ ਪਲ ਪਲ ਜਿਹੜਾ ਸਾਡਾ ਸਾਰਾ ਮੈਕੈਨਿਜ਼ਮ ਹੈ, ਉਹਨੂੰ ਜਿਹੜਾ ਵਰਕਿੰਗ 'ਚ ਲਿਆਉਣ ਦੇ ਲਈ ਸਾਡੇ ਅਫੀਸਰ ਸਾਹਿਬਾਨ, ਮੇਰੇ ਨਾਲ ਸਾਡੇ ਸੈਕਟਰੀ ਰਾਹੁਲ ਤਿਵਾੜੀ ਜੀ ਔਰ ਵਰਿੰਦਰ ਸ਼ਰਮਾ ਜੀ ਜਿਹੜੇ ਸਾਡੇ ਡਾਇਰੈਕਟਰ ਨੇ, ਤਮਾਮ ਜਿਹੜੇ ਸਾਡੇ ਸਮਸਤ ਅਧਿਕਾਰੀ ਸਾਹਿਬਾਨ ਨੇ, ਸਾਡੇ ਹੈੱਡ।